ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਆਲ ਇੰਡੀਆ ਹਿੰਦੂ ਸ- ਸ਼ਿਵ ਸੈਨਾ ਵੱਲੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਇੱਕ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਕਿ ਸ਼ਿਵਰਾਤਰੀ ਦੇ ਮੌਕੇ ਤੇ ਕੱਢੀ ਜਾ ਰਹੀ ਹੈ। ਬਾਂਕੇ ਬਿਹਾਰੀ ਗੱਡੀ ਗਲੀ ਜਿਹੜੀ ਹੈ ਬਟਾਲਾ ਰੋਡ ਤੋਂ, ਉੱਥੋਂ ਨਿਕਲ ਕੇ ਇਹ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਚੱਕਰ ਕੱਟਦੀ ਹੋਈ ਵਾਪਸ ਇੱਥੇ ਜਗ੍ਹਾ ਤੇ ਆ ਕੇ ਸੰਪੰਨ ਹੋਏਗੀ। ਅਸੀਂ ਗੱਲ ਕਰਨੇ ਆ ਪ੍ਰਧਾਨ ਜੀ, ਸ਼ਿਵ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕਿੰਨਵੀਂ ਸ਼ੋਭਾ ਯਾਤਰਾ ਹੈ ਜਿਹੜੀ ਇੱਥੇ ਕੱਢੀ ਜਾ ਰਹੀ ਹੈ? ਕਿਉਂਕਿ ਇਹ ਹਰ ਸਾਲ ਸ਼ੋਭਾ ਯਾਤਰਾ ਇਸ ਜਗ੍ਹਾ ਤੋਂ ਕੱਢੀ ਜਾਂਦੀ ਹੈ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਅੱਜ ਸਰ ਦਸਵੀਂ ਸ਼ੋਭਾ ਯਾਤਰਾ ਜਿਹੜੀ ਅ, ਸ਼ਿਵ ਸੇਵਾ ਮੰਡਲ ਗਲੀ ਬਾਂਕੇ ਬਿਹਾਰੀ ਨੀਅਰ ਪੰਨਾ ਮਿਲ ਵੱਲੋਂ ਕੱਢੀ ਜਾ ਰਹੀ ਹੈ। ਇਸ ਦੇ ਪ੍ਰਧਾਨ ਜਿਹੜੇ ਸ਼ਾਮ ਸੁੰਦਰ ਸ਼ਰਮਾ ਜੀ ਵੱਲੋਂ ਹਰ ਸਾਲ ਆਯੋਜਨ ਕੀਤਾ ਜਾਂਦਾ ਹੈ ਕ- ਜਿਹੜਾ ਸ਼- ਸ਼ੋਭਾ ਯਾਤਰਾ ਦਾ।
ਇਹ ਸ਼ੋਭਾ ਯਾਤਰਾ ਇੱਥੋਂ ਸ਼ੁਰੂ ਹੋ ਕੇ ਕਿੱਧਰ ਕਿੱਧਰ ਜਾਏਗੀ, ਕਿੰਨਾ ਕਿੰਨੀ ਦੇਰ ਬਾਅਦ ਇੱਥੇ ਵਾਪਸ ਆ ਜਾਏਗੀ, ਕਿੰਨੇ ਲੋਕ ਨੇ, ਇਹਦਾ ਤੁਹਾਡੀ ਜਾਣਕਾਰੀ ਦਿਓ।
ਸਰ ਅ, ਹਜ਼ਾਰਾਂ ਦੀ ਗਿਣਤੀ ਤੱਕ ਲੋਕ ਜਿਹੜੇ ਪਹੁੰਚ ਚੁੱਕੇ ਆ ਤੇ ਇੱਥੇ ਸਰ ਪੰਨਾ ਮਿਲ ਗਲੀ ਬਾਂਕੇ ਬਿਹਾਰੀ ਤੋਂ ਸ਼ੁਰੂ ਹੁੰਦੀ ਹੈ, ਇਹ ਸ਼- ਸ਼ਿਵਮ ਸਕੂਲ ਤੋਂ ਬਾਂਕੇ ਬਿਹਾਰੀ ਗਲੀ, ਉਸ ਤੋਂ ਬਾਅਦ ਆਪਾਂ ਰਾਮਬਲੀ ਚੌਂਕ ਤੋਂ ਵਾਪਸੀ ਹੁੰਦੀ ਹੋਏ ਫਿਰ ਦੁਬਾਰਾ ਗਲੀ ਬਾਂਕੇ ਬਿਹਾਰੀ ਤੋਂ ਸ਼ਿਵਾਲਾ ਬੋਰਡ ਵਾਲਾ ਤੋਂ ਹੁੰਦੀ ਹੋਈ ਜਵਾਹਰ ਨਗਰ, ਟੰਡਨ ਨਗਰ, ਵਿਜੇ ਨਗਰ ਤੋਂ ਹੁੰਦੀ ਹੋਈ ਮਨਜੋਤ ਗੈਸ ਏਜੰਸੀ ਤੋਂ ਦੁਬਾਰਾ ਗੋਪਾਲ ਮੰਦਰ ਥਾਣੇ, ਫਿਰ ਸਨ ਵੈਲੀ ਸਕੂਲ ਤੋਂ ਵਾਪਸੀ ਹੁੰਦੀ ਹੋਏ ਅ, ਸੁੱਖੇ ਦੀ ਹਵੇਲੀ ਤੋਂ ਵਾਪਸੀ ਫਿਰ ਅ, ਜਿਹੜੇ ਗਲੀ ਬਾਂਕੇ ਬਿਹਾਰੀ ਤੱਕ ਸ਼ਾਮ ਪੰਜ ਵਜੇ ਨੀਅਰ ਅਬਾਊਟ ਜਿਹੜੇ ਸ਼ਾਮ 'ਚ ਸਮਾਪਤੀ ਹੋਏਗੀ ਇਹਦੀ।
ਇਹ ਵਾਰਡ ਨੰਬਰ ਪੰਦਰਾਂ ਪੁਰਾਣੀ ਤੇਰਾਂ ਹੁਣ ਬਣੀ ਹੈ ਔਰ ਹਰ ਸਾਲ ਇਸ ਜਗ੍ਹਾ ਤੇ ਹਿੰਦੂ ਸੰਘਰਸ਼ ਕਮੇਟੀ, ਸ਼ਿਵ ਸ- ਸ਼ਿਵ ਸ- ਅ, ਪਰਿਵਾਰ ਸੰਘਰਸ਼ ਕਮੇਟੀ ਮਿਲ ਕੇ ਮਨਾਉਂਦੇ ਨੇ। ਔਰ ਦੇਖੋ, ਚਾਹੇ ਕੋਈ ਵੀ ਪਰਵ ਆ, ਦਿਨ ਆ, ਹਿੰਦੁਸਤਾਨ ਦੇ ਵਿੱਚ ਸਭ ਇੱਕ ਦੂਜੇ ਨਾਲ ਪਿਆਰ ਮੁਹੱਬਤ ਦਾ ਹੀ ਪੈਗਾਮ ਦਿੰਦਾ ਹੈ। ਇਹ ਪ੍ਰਾਚੀਨ ਸਭਿਅਤਾ ਤੋਂ ਅਸੀਂ ਸਿੱਖਿਆ ਹੈ। ਹਰ ਸਾਲ ਗੁਰਪੁਰਬ ਵੀ ਆਉਂਦੇ ਨੇ, ਈਦ ਵੀ ਆਉਂਦੀ ਹੈ ਔਰ ਹਿੰਦੂ ਸਮਾਜ ਦੇ ਵੀ ਪਰਵ ਆਉਂਦੇ ਨੇ, ਦੀਵਾਲੀ ਵੀ ਆਉਂਦੀ ਹੈ, ਸ਼ਿਵਰਾਤਰੀ ਵੀ ਆਉਂਦੀ ਹੈ। ਔਰ ਮੈਂ ਸਮਝਦਾ ਕ੍ਰਿਸਚਨ ਧਰਮ ਦਾ ਅ, ਅਸੀਂ ਈਸਟਰ ਡੇ ਵੀ ਬੜਾ ਮੈਰੀ ਕ੍ਰਿਸਮਸ ਬੜੇ ਮਿਲ ਜੁਲ ਕੇ ਮਨਾਉਂਦੇ ਹਾਂ। ਮੈਂ ਇਹੀ ਬੋਲ ਕੇ ਹਟਿਆ, ਸਾਨੂੰ ਪ੍ਰਾਚੀਨ ਸਭਿਅਤਾ ਤੋਂ ਮਿਲਿਆ ਸਭ ਕੁਝ। ਇੱਕ ਸੌ ਚਾਲੀ ਕਰੋੜ ਵਾਲਾ ਦੇਸ਼ ਜਿਹੜਾ ਵੱਖ-ਵੱਖ ਧਰਮਾਂ ਨਾਲ, ਅਲੱਗ-ਅਲੱਗ ਭਾਸ਼ਾਵਾਂ ਨਾਲ ਜੁੜਿਆ ਔਰ ਕਿੰਨੇ ਜੋੜ ਕੇ ਰੱਖਿਆ ਸਾਡੇ ਪ੍ਰਾਚੀਨ ਇਤਿਹਾਸ ਨੇ, ਪ੍ਰਾਚੀਨ ਸਭਿਅਤਾ ਨੇ। ਇਸੇ ਕਰਕੇ ਇਹ ਨਿਰਾਲਾ ਦੇਸ਼ ਹੈ, ਕਿਤੇ ਮਿਸਾਲ ਨਹੀਂ ਮਿਲਦੀ। ਗੁਆਂਢੀ ਮੁਲਕ ਦੇਖ ਲਓ, ਹੋਰ ਦੇਖ ਲਓ, ਕੋਈ ਇੱਕ ਦੂਜੇ ਦੇ ਧਰਮ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਇੱਥੇ ਵਿਸ਼ਾਲ ਹਿਰਦੇ ਨੇ ਹਿੰਦੁਸਤਾਨੀਆਂ ਦੇ। ਸੋ ਮੈਂ ਸਭ ਨੂੰ ਅੱਜ ਦੇ ਦਿਨ ਤੇ ਬਹੁਤ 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 ਵਧਾਈ ਦਿੰਦਾ ਜੀ, ਸ਼ੁਕਰੀਆ।
ਅੰਮ੍ਰਿਤਸਰ ਦੇ ਵਿੱਚ ਸ਼ਿਵ ਸੇਨਾ ਮੰਡਲ ਤੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦੇ ਰਾ- ਜਿਹੜੇ ਰਾਸ਼ਟਰੀ ਸੰਯੋਜਕ ਹੈ ਸ਼ਾਮ ਸੁੰਦਰ ਜੀ ਤੇ ਉਹਨਾਂ ਦੀ ਟੀਮ ਵੱਲੋਂ ਹਰ ਸਾਲ ਸ਼ਿਵਰਾਤਰੀ ਤੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਅੱਜ ਅੰਮ੍ਰਿਤਸਰ ਦੇ ਸਾਰੇ ਫਗਵਾੜੇ ਤੋਂ ਪੰਜਾਬ ਦੇ ਕਈ ਹਿੰਦੂ ਨੇਤਾ ਇੱਥੇ ਸ਼ਾਮਿਲ ਹੋ ਰਹੇ ਨੇ। ਇਹ ਫਗ- ਜਿਹੜੀ ਸ਼ੋਭਾ ਯਾਤਰਾ ਹੈ, ਅ, ਬਾਂਕੇ ਬਿਹਾਰੀ ਗਲੀ, ਵਿਜੇ ਨਗਰ, ਹੋਰ ਕਈ ਇਲਾਕਿਆਂ 'ਚ ਹੁੰਦੀ ਹੋਈ ਤੇ ਇੱਥੇ ਹੀ ਦੁਬਾਰਾ ਸਮਾਪਤ ਹੋਏਗੀ। ਉਹਦੇ ਬਾਅਦ ਰਾਤ ਨੂੰ ਇੱਥੇ ਲੰਗਰ ਲਗਾਇਆ ਜਾਏਗਾ ਤੇ ਅੰਮ੍ਰਿਤਸਰ ਸ਼ਿਵ ਸੇਨਾ ਮੰਡਲ ਦੁਆਰਾ ਸ਼ਿਵ ਸੇਨਾ ਮੰਡਲ ਦੇ ਸਾਰੇ ਕਾਰਜਕਰਤਾ ਜਿਹੜੇ ਹੈਗੇ ਆ, ਹਿੰਦੂ ਧਰਮ ਦਾ ਪ੍ਰਚਾਰ ਕਰਨ ਲਈ, ਹਿ- ਸਨਾਤਨ ਧਰਮ ਦਾ ਪ੍ਰਚਾਰ ਕਰਨ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਨੇ ਤੇ ਮੈਂ ਇਹਨਾਂ ਨੂੰ ਅੱਜ ਦੇ ਜਿਹੜਾ ਸਮਾਰੋਹ ਹੈ, ਉਹਦੀ ਬਹੁਤ ਬਹੁਤ ਸਫਲ ਹੋਣ ਤੇ ਕਰਨ ਤੇ ਬਹੁਤ ਬਹੁਤ ਵਧਾਈ ਵੀ ਦਿੰਦਾ।
ਹਾਂਜੀ ਪ੍ਰਧਾਨ।
ਸ਼ਾਮ ਜੀ।
ਲਓ ਪ੍ਰਧਾਨ ਜੀ।
ਬੋਲੋ ਬੋਲੋ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਅਸੀਂ ਸ਼ਿਵ ਸੇਵਾ ਅ, ਸ਼ਿਵ ਸੇਵਾ ਮੰਡਲ ਵੱਲੋਂ ਇਹ ਸਾਡਾ ਮਤਲਬ ਦਸਵਾਂ ਸ਼ਿ- ਯਾਤਰਾ ਹੈਗੀ ਆ। ਲੋਕਾਂ ਦਾ, ਸਾਰੀ ਜਨਤਾ ਦਾ, ਪਬਲਿਕ ਦਾ ਬਹੁਤ ਸਹਿਯੋਗ ਹੈ, ਬਹੁਤ ਸਾਥ ਦਿੰਦੇ ਆ। ਉਹਨਾਂ ਦੇ ਕਾਰਨ ਸਾਰਿਆਂ ਨਾਲ ਸਾਥ ਰਲ ਮਿਲ ਕੇ ਆ ਅਸੀਂ ਮਤਲਬ ਮਨਾਇਆ ਜਾਂਦਾ ਸ਼ਿਵਰਾਤਰੀ ਦਾ ਤਿਉਹਾਰ। ਜੈ ਸ਼੍ਰੀ
ਜੈ ਸ਼ੰਕਰ ਜੀ। ਇਹ ਸ਼ਿਵ ਸੇਵਾ ਮੰਡਲ ਦਾ ਅਸੀਂ ਸੇਵਾਦਾਰ ਹਾਂ ਸਾਰੇ ਹੀ, ਸਾਰੀ ਸਾਰੀ ਟੀਮ ਵੱਲੋਂ ਹਰ ਸਾਲ ਨੂੰ ਸ਼ੋਭਾ ਯਾਤਰਾ ਨਿਕਾਲੀ ਜਾਂਦੀ ਹੈ। ਭਗਵਾਨ ਭੋਲੇਨਾਥ ਦੀਆਂ ਝਾਕੀਆਂ ਕੱਢੀਆਂ ਜਾਂਦੀਆਂ ਹਰ ਸਾਲ। ਸਾਡਾ ਦਸਵੀਂ ਵਾਰੀ ਸ਼ੋਭਾ ਯਾਤਰਾ ਹੀ ਕੱਢ ਰਹੇ ਹਾਂ। ਸ਼ਹਿਰ ਵਾਸੀਆਂ ਨੂੰ ਕਹਿੰਦੇ ਸਾਡੇ ਨਾਲ ਹਰ ਸਾਲ ਬਹੁਤ ਵਧੀਆ ਸਾਨੂੰ ਸਹਿਯੋਗ ਦਿੰਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਜੈ।
ਜੈ ਮਹਾਕਾਲ। ਸਭ ਤੋਂ ਪਹਿਲੇ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਮਹਾ ਸ਼ਿਵਰਾਤਰੀ ਲੱਖ ਲੱਖ ਵਧਾਈ। ਔਰ ਅੱਜ ਬੜੇ ਸ਼ਰਧਾ ਉਤਸ਼ਾਹ ਨਾਲ ਬਟਾਲਾ ਰੋਡ ਤੋਂ ਹਰ ਸਾਲ ਦੀ ਤਰ੍ਹਾਂ ਅ, ਸ਼ਿਵ ਸੇਵਾ ਮੰਡਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਮੈਂ ਸਾਰੇ ਸ਼ਹਿਰ ਆਪਣਾ ਸ਼ਹਿਰ ਵਾਸੀਆਂ ਨੂੰ ਅ, ਬੇਨਤੀ ਕਰਦਾ ਹਾਂ ਕਿ ਸ਼ੋਭਾ ਯਾਤਰਾ 'ਚ ਪਹੁੰਚਣ ਦੀ ਕਿਰਪਾਲਤਾ ਕਰਨ ਔਰ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਸ਼੍ਰੀ ਰਾਮ, ਜੈ ਮਹਾਕਾਲ।
ਸੋ ਸ਼ਿਵਰਾਤਰੀ ਦੇ ਉਪਲਕਸ਼ ਵਿੱਚ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਅ, ਬਟਾਲਾ ਰੋਡ ਗਲੀ ਬਾਂਕੇ ਬਿਹਾਰੀ ਤੋਂ ਇੱਕ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ, ਜਿਹੜੀ ਕਿ ਬਟਾਲਾ ਰੋਡ ਦੇ ਵੱਖ-ਵੱਖ ਏਰੀਆ 'ਚ ਹੁੰਦੀ ਹੋਈ ਵਾਪਸ ਬਾਂਕੇ ਬਿਹਾਰੀ ਗਲੀ ਆ ਕੇ ਸੰਪੰਨ ਹੋਏਗੀ। ਵੱਡੀ ਗਿਣਤੀ ਦੇ ਵਿੱਚ ਲੋਕ ਇਸ ਸ਼ੋਭਾ ਯਾਤਰਾ ਦਾ ਆਨੰਦ ਮਾਣ ਰਹੇ ਨੇ। ਜ- ਬਹੁਤ ਝਾਕੀਆਂ ਵੀ ਨੇ ਇਸ ਸ਼ੋਭਾ ਯਾਤਰਾ ਦੇ ਵਿੱਚ। ਸ਼ਿਵਰਾਤਰੀ ਦੇ ਮੌਕੇ ਤੇ ਇਹ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ ਹੈ। ਇਹ ਦਸਵੀਂ ਸ਼ਿਵ ਯਾ- ਸ਼ੋਭਾ ਯਾਤਰਾ ਹੈ ਜਿਹੜੀ ਕਿ ਇਸ ਬਾਂਕੇ ਬਿਹਾਰੀ ਮੰਦਿਰ ਤੋਂ ਗਲੀ ਤੋਂ ਸ਼ੁਰੂ ਹੁੰਦੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।